ਦੁਨੀਆ ਕੀ ਕੀ ਖਾਂਦੀ ਆ ਨਾ, ਇਹ ਦੇਖ ਕੇ ਸੋਚੀਦਾ ਵੀ ਰੱਬਾ ਚੰਗੇ ਰਹਿ ਗਏ ਜਿਹੜੇ ਪੰਜਾਬ 'ਚ ਹੋ ਗਿਆ। ਇੱਧਰ ਦਿਖਾ ਕੇ ਤੁਹਾਨੂੰ। ਲਓ, ਆਹ ਇੱਕ ਮੀਟ ਦੀ ਦੁਕਾਨ ਆ ਵੀਅਤਨਾਮ ਦੇ ਵਿੱਚ, ਤੇ ਪਤੰਦਰ ਪਤਾ ਨਹੀਂ ਕੀ ਆਂਤੜੀਆਂ ਕੱਢੀ ਬੈਠਾ, ਪਤਾ ਨਹੀਂ ਸੱਪ ਆ ਇਹ ਬਾਈ, ਠੀਕ ਹੈ। ਤੇ ਕੋਈ ਚੀਜ਼ ਇਹਨਾਂ ਨੇ ਛੱਡੀ ਨਹੀਂ। ਮੰਨ ਲਓ, ਓਹੋ ਹੋ, ਬੰਦਾ ਦੇਖਣ ਵਾਲਾ ਔਖਾ ਹੋ ਜਾਂਦਾ। ਤੇ ਤੁਸੀਂ ਦੇਖ ਲਓ ਜੀ, ਇਹ ਸਬਜ਼ੀ ਇਹ ਵਿੱਚ ਕਸਾਈ ਬੈਠੇ ਆ ਤੇ ਉੱਧਰ ਟੋਪੀਆਂ ਚੜ੍ਹਾਈ ਬੈਠੇ ਆ। ਤੇ ਇਧਰਲੇ ਪਾਸੋਂ ਆਏ ਨੀ ਵੀ ਇਕੱਲੇ ਵਿਕਦਾ ਨਹੀਂ, ਉਹ ਆ ਗਿਆ ਲੈਣ ਨਾਲ ਦੀ ਨਾਲ ਹੀ, ਹਨਾ। ਤਾਂ ਇਧਰੋਂ ਆਹ ਲੈ ਕੇ ਇੱਕ ਤੁਰ ਗਿਆ ਤੇਰਾ ਯਾਰ, ਠੀਕ ਹੈ। ਆਏਂ ਨੀ ਗਾ ਵੀ ਇਕੱਲਾ ਇਹੀ ਵਿਕਦਾ, ਇਧਰਲੇ ਪਾਸੇ ਆਂਡੇ ਉਂਡੇ ਵੇਚਣ ਵਾਲੇ ਵੀ ਹੈਗੇ। ਐ ਤਾਂ ਇਹ ਇਹਨਾਂ ਦੀ ਸਬਜ਼ੀ ਮੰਡੀ ਆ ਜਿਹੜੀ ਮੈਂ ਤੁਹਾਨੂੰ ਦਿਖਾਵਾਂ। ਤੇ ਇਧਰਲੇ ਪਾਸੇ ਆਹ ਆਂਡੇ, ਆਪਣੇ ਤਾਂ ਇਕੱਲੇ ਖਾਂਦੇ ਆ ਮੁਰਗੇ ਦੇ, ਤੇ ਜਿਹੜਾ ਬਈ ਆਹ ਖਾਂਦਾ ਉਹ ਸੱਪ ਦੇ ਆਂਡੇ, ਇਹ ਉਦੋਂ ਸਿਆਪਾ ਹੋਊ ਉਹਨੂੰ, ਹਨਾ। ਤੇ ਆਹ ਦੇਖ ਲਓ ਵੀ ਇੱਥੇ ਗਾਜਰਾਂ ਤੇ ਮੂਲੀਆਂ ਦਾ ਸਾਈਜ਼ ਆ ਜਿਹੜਾ ਉਹ ਚੀਨੀਆਂ ਦੇ ਕੱਦ ਜਿੱਡੇ ਰਹਿ ਗਿਆ। ਤੇ ਭਾਣਾ ਆਹ ਜਿਹੜਾ ਕੀ ਆ ਯਾਰ, ਆਹ ਇਹਦਾ ਆਦਾ, ਆਦੇ ਦਾ ਕੀ ਬਣ ਗਿਆ ਓਏ? ਆਦੇ ਦਾ ਔਖਾ ਹੋਇਆ ਪਿਆ ਬਾਬੇ। ਤੇ ਇਧਰੋਂ ਦੇਖਾ ਮੂੰਹ 'ਚ ਲੱਗਿਆ ਸਿਗਰਟ ਤੇਰੇ ਯਾਰ ਦੇ, ਉਹ ਵੀ ਵੇਚੀ ਬੁੱਚੀ ਜਾਂਦਾ, ਕਹਿੰਦਾ ਕੋਈ ਚੱਕਰ ਨਹੀਂ ਹੈ। ਹਰੇ ਕੇਲੇ ਇਹੀ ਖਾਂਦੇ ਆ ਭਰਾਵਾ, ਸਾਡੇ ਤਾਂ ਕੇਲੇ ਹੀ ਖਾਂਦੇ ਆ। ਸਾਡੇ ਤਾਂ ਯਾਰ ਥੋੜ੍ਹਾ ਕੱਚਾ ਹੋ ਜਾ ਕਹਿੰਦੇ ਢਿੱਡ ਦੁਖਦਾ। ਤੇ ਆਹ ਖੁੰਬਾਂ ਖੁੰਬਾਂ, ਚੌਲੇ ਦੇਖ ਲਓ, ਚੌਲੇ ਪਤੰਦਰਾ ਐਂ ਪੈਕ ਕਰਕੇ ਦਿੰਦੇ ਵੀ ਜਿਵੇਂ ਪੈਨਸਲਾਂ ਨਹੀਂ ਦਿੰਦੇ, ਜਿਹੜਾ ਮਾਰਾ ਪੈਕ ਕਰਕੇ ਉਹ ਜਿਨ੍ਹਾਂ ਨੇ ਵੇਚਣੀਆਂ ਹੁੰਦੀਆਂ ਬੁੱਕ ਸਟੋਰ ਵਾਲੇ। ਇੱਧਰਲੇ ਪਾਸੇ ਦੇ ਤਰ੍ਹਾਂ ਦੀ ਲੈ ਤਰ੍ਹਾਂ ਦੀ, ਜੇ ਇੰਨਾ ਕੁਛ ਤਾਂ ਆਪਣੇ ਮੈਨੂੰ ਲੱਗਦਾ ਜਿਹੜੇ ਹੈਗੇ ਨਾ, ਜਿਹੜੇ ਮੱਝਾਂ ਜਾਂ ਵੱਛੇ ਨਹੀਂ ਚਰਦੇ ਜਿੰਨਾ ਆਹ ਕੁਛ ਚਰਦਾ, ਨਾ ਪੁਦੀਨਾ ਨਾ ਹੋਰ, ਆਹ ਸਾਰਾ ਕੁਝ ਇਹਨਾਂ ਨੇ ਲਟਰ ਪਟਰ ਨੂੰ ਖਾ ਜਾਣਾ ਬਈ, ਠੀਕ ਹੈ। ਤੇ ਆਪਣੇ ਕਹਿਣਗੇ ਲੈ ਘਾਹ ਹੋ ਗਿਆ, ਇਹ ਕਹਿੰਦੇ ਘਾਹ ਹੋ ਗਿਆ ਤਾਂ ਚੰਗਾ ਹੀ ਹੋ ਗਿਆ। ਤੇ ਪਤੰਦਰਾ ਦੇ ਦੇਖ ਲਓ ਬਈ, ਇਹਨਾਂ ਦੇ ਬੂਟ ਦੇਖੋ ਪਾਏ ਹੁੰਦੇ, ਠੀਕ ਹੈ, ਕਿਉਂਕਿ ਮੀਂਹ ਬਹੁਤ ਪੈਂਦਾ ਇੱਥੇ, ਤੇ ਨਾਲ ਦੀ ਨਾਲ ਸਾਰਾ ਕੁਛ ਰੱਖਦੇ ਆ, ਤੇ ਇਹ ਐਂ ਹੀ ਪਾ ਕੇ ਆਉਂਦੇ ਆ ਤੇਰੇ। ਲੈ ਲਾ, ਲੈ ਲਾ ਕੇਲੇ, ਕੋਈ ਨਹੀਂ, ਹੋਰ ਠੀਕ ਹੈ। ਤੇ ਆਹ ਇਹਨਾਂ ਦਾ ਸਕੈਨਰ ਹੈ, ਜਿਵੇਂ ਆਪਣਾ ਜੇ ਕਿਸੇ ਨੇ ਪੈਸੇ ਪਾਉਣੇ ਤਾਂ ਇਹਨਾਂ ਨੂੰ ਪਾ ਸਕਦੇ ਹੋ। ਪਤੰਦਰੋ ਆਹ ਕਿਹੜੀ ਚੀਜ਼ ਆ ਯਾਰ, ਕਈ ਚੀਜ਼ਾਂ ਦੇਖ ਦੇਖ ਕੇ ਹੈਰਾਨੀ ਹੁੰਦੀ ਹੈ, ਇਹਦਾ ਨਾਂ ਕੀ ਹੋਊਗਾ? ਇਹ ਤਾਂ ਬਾਬੇ ਨਾਂ ਤਾਂ ਇਹਨਾਂ ਨੂੰ ਪਤਾ। ਤੇ ਆਹ ਜਿਹੜੇ ਆਲੂ ਇੰਨੇ ਮੈਨੂੰ ਪਤਾ ਵੀ ਆਹ ਆਲੂ ਆ, ਪਰ ਆਲੂ ਵੱਡੇ ਆ। ਤੇ ਆਦਾ ਇਧਰਲੇ ਪਾਸੇ ਆਦਾ ਤਾਂ ਜਾਣਦੇ ਆ, ਪਰ ਜਿਹੜਾ ਨਾਰੀਅਲ ਛਿੱਲਦੇ ਆ ਨਾ, ਇਹਦਾ ਪਤਾ ਨਹੀਂ ਕੀ ਕਰਨਾ, ਗੰਨਾ ਵੀ ਛਿੱਲ ਕੇ, ਨਾਰੀਅਲ ਛਿੱਲ ਕੇ, ਕੇਲਾ ਸਾਬਤ ਹੀ ਖਾਂਦੇ ਇਹ। ਉਹ ਵਾਹਿਗੁਰੂ ਵਾਹਿਗੁਰੂ। ਇਧਰਲੇ ਪਾਸੇ ਉਹ ਬੀਬੀ ਨੇ ਮਾਂਜ ਤਾਂ ਕਹਿੰਦੀ ਆਥਣ ਹੋ ਗਿਆ, ਹੁਣ ਟਾਈਮ ਹੋ ਗਿਆ, ਚੱਲ ਗਏ ਆਪਾਂ, ਠੀਕ ਹੈ। ਤੇ ਆਹ ਦੇਖ ਲਓ ਛੋਟੇ ਮੋਟੇ ਮਿਰਚਾਂ ਦੇ ਰੰਗ ਵੀ ਰੰਗ ਬਰੰਗੇ ਹੋ ਗਏ ਇੱਥੇ ਆ ਕੇ ਤਾਂ। ਖੀਰੇ ਆਪਣੇ ਦਾ ਉਹੀ ਆ। ਤੇ ਆਹ ਪਤਾ ਨਹੀਂ ਕਾਹਦੀਆਂ ਪਾਈਪਾਂ ਜਿਹੀਆਂ ਰੱਖੀ ਬੈਠੇ ਆ। ਮੰਨ ਲਾ ਮੈਨੂੰ ਲੱਗਦਾ ਜਿਹੜੀ ਇਹਨਾਂ ਦੇ ਵੱਲ ਹੋ ਗਈ, ਉਹਨਾਂ ਨੂੰ ਵੱਢ ਕੇ ਸਾਰੀ ਨੂੰ ਵੇਚ ਦਿੰਦੇ ਆ। ਵਿੱਚ ਆਹ ਇੱਟ ਸਿੱਟ ਜਿਹੀ ਵੇਚ ਦਿੰਦੇ ਆ, ਵਿੱਚ ਉਹਦਾ ਡੰਡਾ ਆ। ਭੂਕਾਂ ਵਾਲੇ ਤਾਂ ਆਪਣੇ ਜਿਹੜੀਆਂ ਚੀਜ਼ਾਂ ਆਪਣੇ ਵੱਡੀਆਂ ਹੁੰਦੀਆਂ, ਪਤਾ ਨਹੀਂ ਚੀਨੀਆਂ ਨੇ ਡਰਾਉਣ ਵਾਸਤੇ ਵੱਡੀਆਂ ਬਣਾਈਆਂ ਯਾਰ। ਆਹ ਦੇਖ ਅੰਬ ਵੀ ਬਹੁਤ ਵੱਡੇ ਆ, ਠੀਕ ਹੈ। ਬਸ ਇੱਧਰ ਸੰਤਰੇ ਸੁੰਤਰੇ, ਮਾਲਟੇ ਮੂਲਟੇ ਬੀਬੀ ਨੇ ਲਾ ਲਿਆ ਪੈਗ, ਕਹਿੰਦੀ ਗੋਲੀ ਮਾਰ ਹੱਥ ਨੇ ਜਿੰਨੇ ਵੱਟੇ ਗਏ, ਠੀਕ ਹੈ, ਤੜਕੇ ਦੇਖਾਂਗੇ। ਤੇ ਉਧਰਲੇ ਉਹ ਪਾਸੇ ਜਦੋਂ ਮੈਂ ਸ਼ੁਰੂ ਕੀਤਾ ਉਹ ਦਿਖਾਇਆ, ਤੇ ਨਾਲ ਤੁਹਾਨੂੰ ਬਾਹਰ ਦਾ ਥੋੜ੍ਹਾ ਜਿਹਾ ਮਾਹੌਲ ਦਿਖਾ ਦਿਆਂ। ਫਿਲਹਾਲ ਇਹ ਹੈਗਾ ਵੀਅਤਨਾਮ ਬਾਈ, ਵੀਅਤਨਾਮ ਵਾਲਿਆਂ ਨੇ ਗੋਰੇ ਵੀ ਖੜਕਾਏ ਆ। 10 ਸਾਲ ਜਦੋਂ ਚੱਲਿਆ ਅਮਰੀਕਾ ਨਾਲ, ਕਹਿੰਦੇ ਅੰਤ ਅਮਰੀਕਾ ਨੂੰ ਛੱਡ ਕੇ ਭੱਜਣਾ ਪਿਆ ਵੀ ਇਹ ਨਹੀਂ ਮੰਨਦੇ ਕਹਿੰਦੇ ਬਸ। ਠੀਕ ਆ, ਤੇ ਸਫਾਈ ਵਾਲਾ ਕੰਮ ਇੱਥੇ ਆਪਣੇ ਵਾਲਾ ਹੀ ਆ ਬਾਈ। ਠੀਕ ਹੈ, ਮੰਨ ਲਓ ਉਵੇਂ ਜਿਹੀ ਆ ਕੰਮ ਲਗਭਗ ਸਾਡਾ ਸਮਰੈਟ ਜੀ ਕੱਸਦੇ ਆ। ਸਾਹਮਣੇ ਇੱਕ ਹੋਰ ਦੁਕਾਨ ਹੈ।